ਇਹ ਜਿਹੜਾ ਨਸ਼ਾ ਵੇਚਣ ਦਾ ਥੋੜ੍ਹਾ ਆਦੀ ਸੀਗਾ ਅਤੇ ਇਹਦੇ ਬਾਰੇ ਜਾਣਕਾਰੀ ਸੀਗੀ, ਇਹਨੂੰ ਅਸੀਂ ਆਪਣਾ ਗ੍ਰਿਫਤਾਰ ਕੀਤਾ ਕੱਲ੍ਹ।
ਸਰ, ਜਿਹੜੇ ਅੱਜ ਹੈਰੋਇਨ ਸਮੇਤ ਕਾਬੂ ਕੀਤਾ ਇੱਕ ਆਰੋਪੀ, ਉਹਦੇ ਬਾਰੇ ਦਿਓ ਜਾਣਕਾਰੀ, ਕੀ ਮਾਮਲਾ ਸੀ?
ਇਹ ਆਪਣਾ ਰਾਜਨ ਉਰਫ ਬਰਗਰ ਵਾਸੀ ਜੂਸ ਕਲੋਨੀ, ਇਹ ਜਿਹੜਾ ਨਸ਼ਾ ਵੇਚਣ ਦਾ ਥੋੜ੍ਹਾ ਆਦੀ ਸੀਗਾ ਅਤੇ ਇਹਦੇ ਬਾਰੇ ਜਾਣਕਾਰੀ ਸੀਗੀ, ਇਹਨੂੰ ਅਸੀਂ ਆਪਣਾ ਗ੍ਰਿਫਤਾਰ ਕੀਤਾ ਕੱਲ੍ਹ। ਮੁਖਬਰ ਤੋਂ ਇਤਲਾਹ ਮਿਲੀ ਸੀ ਕਿ ਵੀ ਇੱਦਾਂ ਨਸ਼ਾ ਵੇਚ ਰਿਹਾ। ਇਹਨੂੰ ਅਸੀਂ 7 ਗ੍ਰਾਮ ਹੈਰੋਇਨ ਅਤੇ ਨਾਲ ਕੰਡਾ ਅਤੇ ਨਾਲ ਉਹਦੇ ਜਿਹੜੀਆਂ ਪੌਜ ਵਗੈਰਾ ਅਤੇ ਉਹ ਸਾਰਾ ਸਮਾਨ ਜਿਹੜਾ ਅਸੀਂ ਮੌਕੇ 'ਤੇ ਬਰਾਮਦ ਕਰ ਲਿਆ।
ਸਰ, ਇਹਦੀ ਕੀ ਬੈਕਗ੍ਰਾਉਂਡ ਹੈ, ਵੀ ਇਹਦਾ ਕੀ ਕੰਮ ਕਰਦਾ ਸੀਗਾ?
ਇੱਥੇ ਪਹਿਲਾਂ ਵੀ 2-3 ਪਰਚੇ ਐਨਡੀ ਦੇ ਹੈਗੇ, 3 ਪਰਚੇ ਐਨਡੀ ਦੇ। ਹੁਣੇ 1.5-2 ਮਹੀਨੇ ਪਹਿਲਾਂ ਜੇਲ੍ਹ 'ਚ ਗਿਆ ਸੀਗਾ। ਰੀਸੈਂਟਲੀ 2-4 ਦਿਨ ਪਹਿਲਾਂ ਹੀ ਜੇਲ੍ਹ ਤੋਂ ਵਾਪਸ ਆਇਆ ਸੀਗਾ। ਆ ਕੇ ਫਿਰ ਨਸ਼ਾ ਵੇਚਣ ਦਾ ਕੰਮ ਕਰ ਰਿਹਾ ਸੀਗਾ, ਜਿਹਨੂੰ ਆਪਾਂ ਇਤਲਾਹ ਦਿੱਤੇ, ਆਪਾਂ ਇਹਨੂੰ ਰਾਉਂਡ ਅਪ ਕਰ ਲਿਆ ਅਤੇ ਗ੍ਰਿਫਤਾਰ ਕਰ ਲਿਆ।
ਸਰ, ਇਹ ਖੁਦ ਵੀ ਐਡਿਕਟ ਹੈਗਾ ਨਸ਼ਾ ਕਰਨ ਦਾ?
ਨਹੀਂ, ਆਪ ਹੀ ਹਨ, ਮਾੜਾ ਮੋਟਾ ਨਸ਼ਾ ਕਰਦਾ, ਪਰੰਤੂ ਇਹ ਵੇਚਦਾ ਵੀ ਹੈ।
ਇਹ ਹੈਰੋਇਨ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ ਵੇਚਦਾ ਸੀਗਾ ਤੇ ਕਿੰਨੀ ਦੇਰ ਤੋਂ ਵੇਚ ਰਿਹਾ ਹੈ?
ਇਹਦੇ ਬਾਰੇ ਪੁੱਛਗਿੱਛ ਕਰ ਰਹੇ ਹਾਂ ਵੀ ਇਹਨੇ ਕਿੱਥੋਂ ਲੈ ਕੇ ਆਂਦੀ ਹੈ। ਇਹ 'ਤੇ ਪਹਿਲਾਂ ਵੀ 3 ਪਰਚੇ ਸਾਡੇ ਥਾਣੇ ਵਿੱਚ ਐਨਡੀ ਦੇ ਹੈਗੇ ਆ। ਪਹਿਲਾਂ ਵੀ ਇਹਨੂੰ 3 ਦਫਾ ਗ੍ਰਿਫਤਾਰ ਕੀਤਾ ਜਾ ਚੁੱਕਾ। ਇਹ ਤੋਂ ਪਹਿਲਾਂ ਵੀ ਇਹਨੂੰ 10 ਗ੍ਰਾਮ ਹੈਰੋਇਨ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਸੀਗਾ ਔਰ ਜੇਲ੍ਹ ਭੇਜਿਆ ਸੀਗਾ, ਜਿਹ 'ਚ 2 ਮਹੀਨੇ ਬਾਅਦ ਹੁਣੇ ਬੇਲ 'ਤੇ ਆਇਆ ਸੀ 5-7 ਦਿਨ ਪਹਿਲਾਂ, ਅਤੇ ਆ ਕੇ ਇਹਨੇ ਫਿਰ ਨਸ਼ਾ ਵੇਚਣਾ ਸ਼ੁਰੂ ਕਰ ਦਿੱਤਾ ਸੀ। ਉਹਦੇ ਹੁਣ ਸਾਨੂੰ ਥੋੜ੍ਹੀ ਇਤਲਾਹ ਮਿਲੀ ਸੀ ਵੀ ਹੁਣ ਫਿਰ ਦੁਬਾਰਾ ਨਸ਼ਾ ਵੇਚਣਾ ਸ਼ੁਰੂ ਕਰਤਾ, ਜਿਹਦੇ ਆਧਾਰ 'ਤੇ ਇਹਨੂੰ ਫਿਰ ਦੁਬਾਰਾ ਪਕੜ ਕੇ ਤੋਂ 7 ਗ੍ਰਾਮ ਹੈਰੋਇਨ ਬਰਾਮਦ ਕੀਤੀ।
ਸਰ, ਇਹਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ ਹੈ ਕੋਈ?
ਉਹ ਹੁਣ ਸਾਰਾ ਅਸੀਂ ਪਰਚਾ ਦਰਜ ਕਰਕੇ ਇਹਦੀ ਰਿਮਾਂਡ ਲੈ ਲਿਆ। ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲ ਗਿਆ ਸਾਨੂੰ। ਇਹਦੀ ਸਾਰੀ ਪੁੱਛਗਿੱਛ ਕਰਾਂਗੇ, ਕਿੱਥੋਂ ਲੈ ਕੇ ਆਉਂਦਾ, ਸਾਰੀ ਤਹਿਕੀਕਾਤ ਕੀਤੀ ਜਾਊਗੀ।
ਤੇ ਸਰ, ਜਿਹੜੇ ਪਰਚੇ ਦਰਜ ਹੈ ਇਹਦੇ ਤੇ, ਇਸੇ ਥਾਣੇ 'ਚ ਹੀ ਦਰਜ ਨੇ?
ਐਨਡੀ ਦੇ, ਹਾਂ, ਐਨਡੀ ਦੇ ਪਰਚੇ ਦਰਜ ਹੈ ਐਨਡੀ ਜੀ।